ਫੇਕ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਖੋਹ ਦਾ ਪਰਚਾ ਦਰਜ ਕਰਾਇਆ ਗਿਆ ਸੀ, ਉਹਨੂੰ ਸੋਲਵ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ। ਹੋਇਆ ਇਸ ਤਰ੍ਹਾਂ ਸੀ, ਮਿਤੀ ਵੀਹ ਬਾਰਾਂ ਚੌਵੀ ਨੂੰ ਅ, ਸਾਨੂੰ ਇਤਲਾਹ ਮਿਲੀ ਵੀ ਇੱਕ ਜਿਹੜਾ ਜੀਵਨ ਸਮਾਲ ਫਾਈਨੈਂਸ Bank ਆ, ਉਹਦੇ ਕਰਮਚਾਰੀ ਨੇ ਇਤਲਾਹ ਦਿੱਤੀ ਆਪਣੇ ਸੀਨੀਅਰਸ ਨੂੰ ਫੋਨ ਕਰਕੇ ਵੀ ਉਹ ਜਦੋਂ ਡੇਲੀ ਕਲੈਕਸ਼ਨ ਕਰਕੇ ਜਾ ਰਿਹਾ ਸੀ ਤਾਂ ਕੁਝ ਦੋ ਨੌਜਵਾਨ ਅਣਪਛਾਤਿਆਂ ਨੇ ਉਹਦਾ ਪੈਸਿਆਂ ਵਾਲਾ ਕਲੈਕਸ਼ਨ ਵਾਲਾ ਬੈਗ ਖੋਹ ਲਿਆ ਤੇ ਜਿਸ ਦੇ ਉੱਤੇ ਕੇਸ ਰਜਿਸਟਰਡ ਕੀਤਾ ਗਿਆ। ਇੱਕ ਸੌ ਪਚਾਸੀ ਪੀਐਸ ਸਦਰ Kapurthala ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਤੋਰੀ ਗਈ, ਜਿਸ ਪਰ ਇਸ ਨੂੰ ਸਾਨੂੰ ਕੁਝ ਟੈਕਨੀਕਲੀ ਤੌਰ ਤੇ ਕੁਝ ਚੀਜ਼ਾਂ ਸਾਹਮਣੇ ਆਈਆਂ, ਜਿਸ ਤੇ ਸਾਡੇ ਸੀ ਇੰਚਾਰਜ ਨੇ, ਸਰ ਜਰਨੈਲ ਸਿੰਘ ਇੰਚਾਰਜ ਸੀ ਆਈ ਏ Kapurthala ਨੇ, ਇਹਨਾਂ ਦੀ ਟੀਮ ਨੇ ਇਹਨੂੰ ਸ਼ਾਮਲ ਤਫਤੀਸ਼, ਫਰਦਰ ਪੁੱਛਗਿੱਛ ਲਈ ਸ਼ਾਮਲ ਤਫਤੀਸ਼ ਕੀਤਾ ਤੇ ਇਹਨੂੰ ਥੋੜ੍ਹਾ ਜਿਹਾ ਟੈਕਨੀਕਲੀ ਤੇ ਸਖਤੀ ਦੇ ਤੌਰ ਤੇ ਪੁੱਛਗਿੱਛ ਕੀਤੀ, ਜਿਸ ਤੇ ਇਹਨੇ ਆਪ ਹੀ ਐਡਮਿਟ ਕੀਤਾ ਵੀ ਇਹ ਜਿਹੜੀ ਸਾਰੀ ਵਾਰਦਾਤ ਸੀ, ਇਹਨੇ ਕਹਾਣੀ ਬਣਾਈ ਸੀ, ਸੈਲਫ ਮੇਡ ਵਾਰਦਾਤ ਸੀ, ਇਸ ਨਾਲ ਕੋਈ ਇਹੋ ਜਿਹੀ ਨਹੀਂ ਹੋਈ। ਇਸ ਦੇ ਉੱਤੇ ਡੇਢ ਲੱਖ ਰੁਪਈਏ ਦਾ ਕਰਜ਼ਾ ਸੀ ਜੋ ਇਹ ਮੰਨਿਆ ਆ, ਉਸ ਕਰਕੇ ਇਹਦੇ ਮਨ 'ਚ ਬੇਈਮਾਨੀ ਆ ਗਈ ਤੇ ਇਹਨੇ ਇਹ ਫੇਕ ਕਹਾਣੀ ਬਣਾ ਕੇ ਤੇ ਖੁਦ ਹੀ ਉਹ ਪੈਸੇ ਜਿਹੜੇ ਆ ਅ, ਹੜੱਪ ਕਰ ਲਏ ਸੀ ਤੇ ਇੱਕ ਝੂਠੀ ਐਫ ਆਈ ਆਰ ਦਰਜ ਕਰਾਤੀ, ਜ- ਜਿਸ ਦੇ ਉੱਤੇ ਇਹਨੂੰ ਉਹਦੇ ਵਿੱਚ ਇਹਦੀ ਅਰੈਸਟ ਪਾਈ ਗਈ ਹੈ ਤੇ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਸਰ, ਹੂੰ, ਇਹਦੇ ਕੋਲ ਪੈਸੇ ਰਿਕਵਰ ਹੋਏ? ਪੈਸੇ ਇਹਦੇ ਕੋਲ ਕਿੰਨੇ ਰਿਕਵਰ ਹੋਏ ਹੈ?
ਪੈਸੇ ਇਹਦੇ ਕੋਲੋਂ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਰਿਕਵਰ ਹੋਇਆ ਜੀ।
ਤਾਂ ਦੋ ਦੀ ਜਿਹੜੀ ਇਹਨੇ ਫਿਗਰ ਦਿੱਤੀ ਸੀ, ਉਹ ਦੋ ਤੀਹ ਦਿੱਤੀ ਸੀ,
ਹਾਂ, ਦੋ ਤੀਹ ਦਿੱਤੀ ਸੀ, ਬਾਕੀ ਇਹਨੇ
ਉਹ ਯੂਜ਼ ਕਰ ਲਏ।
ਜਾਇਆ ਕਰ। ਹਾਂਜੀ।
ਤੇ ਇਹਦੇ ਜਿਹੜਾ ਕਰਜ਼ਾ ਹੋਇਆ ਸੀਗਾ, ਉਹ ਕਿਸ ਰਿਗਾਰਡਿੰਗ ਹੋਇਆ ਹੈਗਾ? ਆਪਣੇ ਕੋਈ ਵੈਸੇ ਸੀਗੇ ਖਰਚੇ ਖੁਰਚੇ ਕੁਝ ਜ਼ਿਆਦਾ ਇਸ ਤਰ੍ਹਾਂ?
ਅਜੇ ਅ, ਮੁੱਢਲੀ ਤਫਤੀਸ਼ ਇਹਨੇ ਇਹੀ ਐਡਮਿਟ ਕੀਤਾ ਵੀ ਇਹਦੇ ਤੇ ਕਰਜ਼ਾ ਸੀ। ਇਹ ਫਰਦਰ ਇਹ ਤੋਂ ਕਰਦੇ ਆ ਪੁੱਛਗਿੱਛ ਵੀ ਕਾਹਦਾ ਕਰਜ਼ਾ ਸੀ, ਸੱਚ ਬੋਲਦਾ ਜਾਂ ਝੂਠ ਬੋਲਦਾ, ਜਾਂ ਉਹ ਵੀ ਇਹਨੇ ਕਹਾਣੀ ਬਣਾਈ ਹੈ, ਉਹ ਕਰਦੇ ਆ ਪੁੱਛਗਿੱਛ।
ਇਸ ਤੋਂ ਇਲਾਵਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਨਹੀਂ, ਇੱਥੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ, ਇਹਦਾ ਪ੍ਰੀਵੀਅਸ ਰਿਕਾਰਡ ਦੇਖਿਆ ਗਿਆ, ਕੋਈ ਅਜੇ ਕੋਈ
ਬਾਕੀ ਠੀਕ ਹੈ। ਤਾਂ ਕਿੰਨੇ ਸਾਲ ਤੋਂ employee ਸੀਗਾ ਇਹ?
ਇਹ ਅਜੇ ਕਰਨੀ ਹੈ ਜੀ ਪਾਰਟ ਆਫ ਇਨਵੈਸਟੀਗੇਸ਼ਨ, ਅਜੇ ਪੁੱਛਗਿੱਛ ਕਰਦੇ ਆ।
ਪੈਸਾ Bank ਦਾ ਹੀ ਸੀਗਾ?
ਹਾਂਜੀ।
ਪੈਸਾ Bank ਵਾਲਿਆਂ ਦਾ ਹੀ ਸੀਗਾ?
ਹਾਂ, Bank ਦੀ ਜਿਹੜੀ ਉਹ ਡੇਲੀ ਫਾਈਨੈਂਸ ਦੀ, ਸਮਾਲ ਫਾਈਨੈਂਸ ਵਾਲੀਆਂ ਨਾ, ਉਹਨਾਂ ਦੀ ਡੇਲੀ ਕਲੈਕਸ਼ਨ ਹੀ, ਉਹਨਾਂ ਦਾ ਨੁਮਾਇੰਦਾ ਹੀ ਇਹ ਤੇ ਉਹਨਾਂ ਦਾ ਹੀ ਪੈਸਾ ਸੀ।
ਤੇ ਹੁਣ ਇਸ ਤੋਂ ਇਲਾਵਾ ਕੋਈ ਹੋਰ ਵੀ ਅਚੀਵਮੈਂਟ ਹੈ ਕੋਈ ਤੁਹਾਡੀ ਇਸ ਤੋਂ ਇਲਾਵਾ?
ਹਾਂਜੀ, ਉਹ ਹੈਗੀ ਆ ਸਾਡੀ ਅਚੀਵ।
ਇੱਕ ਮਿੰਟ ਸਰ।